ਕਾਂਗਰਸ ਪਾਰਟੀ ਦੇ ਵਿੱਚ ਵੱਡਾ ਭੁਚਾਲ ਆ ਗਿਆ, ਕਿਉਂਕਿ ਕਾਂਗਰਸ ਪਾਰਟੀ ਦੇ ਲੀਡਰ ਦਲਵੀਰ ਸਿੰਘ ਗੋਲਡੀ ਖੰਗੂੜਾ, ਜੋ ਕਿ ਧੂਰੀ ਦੇ ਵਿਧਾਇਕ ਵੀ ਰਹਿ ਚੁੱਕੇ ਨੇ ਅਤੇ ਸੰਗਰੂਰ ਜ਼ਿਲ੍ਹੇ ਦੀ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਅੱਜ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਕੱਲ੍ਹ ਹੀ ਇੱਕ ਉਹਨਾਂ ਦੀ ਪੋਸਟ ਹੈ ਜੋ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਗੋਲਡੀ ਨੇ ਕਿਸੇ ਨਵੇਂ ਰਾਹ ਬਣਾਉਣ ਦੀ ਗੱਲ ਆਖੀ ਸੀ ਸ਼ੇਰੋ ਸ਼ਾਇਰੀ ਦੇ ਰਾਹੀਂ। ਉਸ ਤੋਂ ਬਾਅਦ ਉਹਨਾਂ ਨੇ ਫੋਨ ਵੀ ਬੰਦ ਕਰ ਲਿਆ ਸੀ। ਸੁਖਪਾਲ ਖਹਿਰਾ ਨੇ ਵੀ ਆਖਿਆ ਸੀ ਕਿ ਮੇਰਾ ਵੀ ਫੋਨ ਹੈ ਜਿਹੜਾ ਨਹੀਂ ਲੱਗ ਰਿਹਾ, ਉਹ ਬੰਦ ਫੋਨ ਆ ਰਿਹਾ ਦਲਵੀਰ ਗੋਲਡੀ ਦਾ। ਤਾਂ ਹੁਣ ਕਾਂਗਰਸ ਪਾਰਟੀ ਨੂੰ ਸੰਗਰੂਰ ਲੋਕ ਸਭਾ ਚੋਣ ਦੇ ਦਰਮਿਆਨ ਵੱਡਾ ਝਟਕਾ ਲੱਗਿਆ। ਦਲਵੀਰ ਗੋਲਡੀ ਨੇ ਕਾਂਗਰਸ ਪਾਰਟੀ ਨੂੰ ਛੱਡ ਦਿੱਤਾ ਹੈ, ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਇਹ ਪੋਸਟ ਸਾਂਝੀ ਕੀਤੀ ਹੈ ਤੇ ਜੋ ਪੱਤਰ ਹੈ ਆਪਣੇ ਪ੍ਰਧਾਨ ਰਾਜਾ ਵੜਿੰਗ ਨੂੰ ਭੇਜਿਆ ਗਿਆ, ਉਸ ਦੇ ਵਿੱਚ ਅਸਤੀਫਾ ਦੇਣ ਦੀ ਗੱਲ ਉਹਨਾਂ ਨੇ ਕਹਿ ਦਿੱਤੀ ਹੈ। ਜੋ ਇਹ ਪੋਸਟ ਹੈ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਲਿਖਿਆ ਗਿਆ ਕਿ ਸਤਿ ਸ਼੍ਰੀ ਅਕਾਲ ਸਾਥੀਓ, ਭਰੇ ਮਨ ਨਾਲ ਮੈਂ ਜੋ ਫੈਸਲਾ ਲੈ ਰਿਹਾ, ਇਹ ਮੇਰਾ ਪਰਿਵਾਰ ਅਤੇ ਮੇਰੇ ਸਕੇ ਸੰਬੰਧੀ ਅਤੇ ਜੋ ਵੀ ਮੈਨੂੰ ਨਿੱਜੀ ਤੌਰ ਤੇ ਮੇਰੇ ਸਾਥੀ ਜਾਣਦੇ ਨੇ, ਉਹਨਾਂ ਦੀ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਮੇਰੇ ਲਈ ਇਹ ਫੈਸਲਾ ਲੈਣਾ ਕਿੰਨਾ ਮੁਸ਼ਕਲ ਸੀ। ਇਸ ਬਾਰੇ ਮੇਰਾ ਤੇ ਮੇਰੇ ਸਾਥੀਆਂ ਦਾ ਅੰਦਰ ਹੀ ਜਾਣਦਾ ਹੈ। ਤੁਹਾਡਾ ਆਪਣਾ ਦਲਵੀਰ ਸਿੰਘ ਗੋਲਡੀ ਖੰਗੂੜਾ। ਅਤੇ ਉਹਨਾਂ ਦੇ ਵੱਲੋਂ ਇਸ ਦੇ ਵਿੱਚ ਇੱਕ ਜੋ ਪੱਤਰ ਹੈ ਆਪਣੇ ਪ੍ਰਧਾਨ ਰਾਜਾ ਵੜਿੰਗ ਨੂੰ ਭੇਜਿਆ ਗਿਆ, ਉਸ ਦੀ ਕਾਪੀ ਹੈ ਜਿਹੜੀ ਉਹ ਵੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ ਅਤੇ ਇਹ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ ਹੈ। ਸੰਗਰੂਰ ਤੋਂ ਜਦੋਂ ਖਹਿਰਾ ਨੂੰ ਟਿਕਟ ਮਿਲੀ ਤਾਂ ਉਦੋਂ ਹੀ ਦਲਵੀਰ ਗੋਲਡੀ ਨਾਰਾਜ਼ ਹੋ ਗਏ ਸੀ ਪਾਰਟੀ ਤੋਂ ਅਤੇ ਉਹਨਾਂ ਨੇ ਕਹਿ ਦਿੱਤਾ ਸੀ ਕਿ ਟਿਕਟ ਦੇ ਲਈ ਮੈਂ ਲਗਾਤਾਰ ਜਦੋਜਹਿਦ ਕਰ ਰਿਹਾ ਸੀ, ਪਰ ਮੈਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ ਹੈ। ਮੈਂ ਇੰਨੇ ਸਾਲਾਂ ਤੋਂ, ਲਗਭਗ ਦੋ ਸਾਲਾਂ ਤੋਂ, ਜਦੋਂ ਕਾਂਗਰਸ ਪਾਰਟੀ ਹਾਰੀ ਸੀ ਦੋ ਹਜ਼ਾਰ ਬਾਈ ਦੇ ਵਿੱਚ ਸਾਰੀਆਂ ਵਿਧਾਨ ਸਭਾ ਚੋਣਾਂ, ਤਾਂ ਮੈਂ ਜਿਮਨੀ ਚੋਣ ਦੇ ਵਿੱਚ ਲੜਿਆ, ਪਰ ਉਸ ਔਖੀ ਘੜੀ ਦੇ ਵਿੱਚ ਜਦੋਂ ਕਾਂਗਰਸ ਪਾਰਟੀ ਨੂੰ ਕੋਈ ਲੀਡਰ ਨਹੀਂ ਸੀ ਮਿਲ ਰਿਹਾ ਚੋਣਾਂ ਵਿੱਚ ਲੜਨ ਲਈ, ਮੈਂ ਉਸ ਵੇਲੇ ਕਾਂਗਰਸ ਪਾਰਟੀ ਦਾ ਝੰਡਾ ਚੁੱਕਿਆ ਸੀ। ਪਰ ਅੱਜ ਜਦੋਂ ਮੈਨੂੰ ਕਾਂਗਰਸ ਪਾਰਟੀ ਨੇ ਭਰੋਸਾ ਦਿੱਤਾ ਸੀ ਦੋ ਹਜ਼ਾਰ ਬਾਈ ਦੀਆਂ ਉਪ ਚੋਣਾਂ ਦੇ ਵਿੱਚ ਕਿ ਤੈਨੂੰ ਹੀ ਚੌਵੀ ਦੀ ਟਿਕਟ ਦੇਵਾਂਗੇ, ਤਾਂ ਹੁਣ ਬਾਹਰੋਂ ਲਿਆ ਕੇ ਲੀਡਰ ਖੜਾ ਦਿੱਤੇ ਨੇ। ਪਰ ਉਸ ਤੋਂ ਬਾਅਦ ਸੁਖਪਾਲ ਖਹਿਰਾ ਦੇ ਪੱਖ ਵਿੱਚ ਉਹ ਆ ਵੀ ਗਏ ਸੀ ਅਤੇ ਉਹਨਾਂ ਨੇ ਆਪਣੇ ਘਰ ਵਿੱਚ ਬੁਲਾ ਕੇ ਜੋ ਖਹਿਰਾ ਦੀ ਕੰਪੇਨ ਆ ਉਸ ਦੀ ਸ਼ੁਰੂਆਤ ਵੀ ਕਰਾਈ ਸੀ। ਪਰ ਅੱਜ ਦਲਵੀਰ ਗੋਲਡੀ ਨੇ ਕਾਂਗਰਸ ਪਾਰਟੀ ਛੱਡ ਦਿੱਤੀ ਹੈ। ਕੀ ਇਸ ਦਾ ਅਸਰ ਦੋ ਹਜ਼ਾਰ ਚੌਵੀ ਦੀਆਂ ਇਹਨਾਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਉੱਤੇ ਪਵੇਗਾ? ਕਿਉਂਕਿ ਗੋਲਡੀ ਇੱਕ ਵੱਡਾ ਚਿਹਰਾ ਧੂਰੀ ਹਲਕੇ ਦੇ ਵਿੱਚ ਨੇ, ਉਹਨਾਂ ਦੇ ਜੋ ਵਿਧਾਇਕ ਰਹਿ ਚੁੱਕੇ ਨੇ ਧੂਰੀ ਹਲਕੇ ਤੋਂ। ਇਸ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜਾਂ ਸਾਰੇ ਜ਼ਿਲ੍ਹੇ ਦੀ ਉਹਨਾਂ ਦੀ ਕਮਾਂਡ ਸੀ ਉਹਨਾਂ ਕੋਲ, ਪਰ ਉਹ ਵੀ ਅੱਜ ਉਹਨਾਂ ਨੇ ਛੱਡ ਦਿੱਤੀ ਹੈ, ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਦਿੱਤੀ ਹੈ। ਪਰ ਕੀ ਹੁਣ ਦਲਵੀਰ ਗੋਲਡੀ ਜਾਂ ਤਾਂ ਆਮ ਆਦਮੀ ਪਾਰਟੀ ਵਿੱਚ ਜਾਣਗੇ ਜਾਂ ਫਿਰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਣਗੇ, ਇਸ ਬਾਰੇ ਅਜੇ ਕੁਝ ਵੀ ਸਪਸ਼ਟ ਨਹੀਂ ਹੈ। ਪਰ ਲਗਾਤਾਰ ਇਹ ਵੀ ਚਰਚਾ ਚੱਲੀ ਹੈ ਕਿ ਦਲਵੀਰ ਗੋਲਡੀ ਆਮ ਆਦਮੀ ਪਾਰਟੀ ਵਿੱਚ ਵੀ ਜਾ ਸਕਦੇ ਨੇ, ਪਰ ਭਾਜਪਾ ਵਿੱਚ ਵੀ ਜਾਣ ਦੀ ਉਹਨਾਂ ਦੀ ਚਰਚਾ ਚੱਲ ਰਹੀ ਹੈ, ਕਿਉਂਕਿ ਭਾਜਪਾ ਨੇ ਅਜੇ ਤੱਕ ਉਮੀਦਵਾਰ ਆਪਣਾ ਨਹੀਂ ਐਲਾਨਿਆ, ਤਾਂ ਫਿਰ ਕੀ ਭਾਜਪਾ ਵੀ ਉਹਨਾਂ ਕੋਲ ਆਪਸ਼ਨ ਹੋ ਸਕਦੀ ਹੈ? ਇਸ ਦੇ ਉੱਤੇ ਸਭ ਦੀ ਨਜ਼ਰ ਬਣੀ ਹੋਈ ਹੈ। ਤੁਹਾਡੇ ਮੁਤਾਬਕ ਦਲਵੀਰ ਗੋਲਡੀ ਦੇ ਕਾਂਗਰਸ ਛੱਡਣ ਦੇ ਨਾਲ ਕਾਂਗਰਸ ਪਾਰਟੀ ਨੂੰ ਕਿੰਨਾ ਵੱਡਾ ਨੁਕਸਾਨ ਤੇ ਖਹਿਰਾ ਨੂੰ ਕਿੰਨਾ ਵੱਡਾ ਨੁਕਸਾਨ ਤੁਹਾਡੇ ਮੁਤਾਬਕ ਲੱਗ ਸਕਦਾ ਹੈ? ਇਸ ਦੇ ਬਾਰੇ ਆਪਣੀ ਰਾਏ ਜ਼ਰੂਰ ਦਿਓ। ਬਾਕੀ ਖਬਰਾਂ ਦੇਖਣ ਲਈ ਜੁੜੇ ਰਹੋ Corner Talks ਦੇ।